ਵੀ ਦੇ ਤੇਰੇ ਘਰ ਕੇ ਮੈਂ ਵੀ ਕੁਝ ਕਰਦਾ ਉਹ ਸਾਲਿਆ ਉਹ ਸਾਲਿਆਂ ਨਾਲ ਕਰੇ ਨਾ ਕਰੀ ਕੁਝ ਕਰਦਾ ਵੀ ਉਹ ਕਹੇ ਹੱਥ ਕਰਾਉਂਦਾ ਪਰ ਮੈਂ ਵੀ ਹੁਣ ਇਦਾਂ ਕਰਦੀ ਆ ਨਾ ਨਾ ਮੌਕੇ ਤੇ ਉੱਥੇ ਆਇਆ ਇਹਨਾਂ ਨਾਲ ਇੱਕ ਕੱਲੋ ਕੱਲ ਸਾਮ ਦੇ ਗਏ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਦੀ ਹੁਣ ਗੋਲੀ ਮਾਰੀ ਜੇ ਜੋ ਪਤਾ ਨਹੀਂ ਜੇ ਕਿੰਨੇ ਕੀਤਾਣ ਇਹਨਾਂ ਕੋ ਰੰਜਿਸ਼ ਆ ਗਈ ਸੀ ਨਹੀਂ ਜੇ ਕੋਈ ਰੰਜਿਸ਼ ਨਹੀਂ ਹੈਗੀ ਕਿਸੇ ਨਾਲ ਇੱਥੇ ਕਿਧਰ ਆਇਆ ਸੀ ਇੱਥੇ ਮੇਰੀ ਭੂਜੀ ਆ ਹਾਂਜੀ ਰਾਤੀ ਆਇਆ ਆ ਆ ਹਾਂਜੀ ਵਿਆਹ ਹੈ ਵਿਆਹ ਬੱਚੇ ਕੋਈ ਨਹੀਂ ਹੈਗੇ ਬੀਬੀ ਚ ਲੱਗੀ ਇਹਦੇ ਹਾਂਜੀ ਠੀਕ ਹੈ ਨਾ ਤੁਹਾਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਪਰ ਮਾਰਦਾ ਹਾਂ ਜੀ ਲਿਖਾਈ ਉਹ ਭਰਾ ਨੇ ਕਿੱਦਾਂ ਪਤਾ ਲੱਗਾ ਤੁਹਾਨੂੰ ਹਾਂ ਨੂੰ ਪੂਜ ਦੇ ਮੁੰਡੇ ਨੇ ਫੋਨ ਕੀਤਾ ਹਾਲੇ ਇਹਨਾਂ ਦਾ ਝਗੜਾ ਆਇਆ ਸੀ ਦੋ ਦਿਨ ਹੋਏ ਪਹਿਲਾਂ ਕਿਹਦੇ ਨਾਲ ਮੁੰਡੇ ਦਾ ਨਾਂ ਤੇ ਪ੍ਰੈਟੀ ਹੈ ਪਿੰਡ ਦੇ ਨੇ ਹਾਂ ਜੀ ਉਹਨੇ ਮੁੰਡੇ ਮੁੰਡੇ ਸੱਦੇ ਇੱਕ ਦਿਨ ਹਥਿਆਰ ਧੂਰ ਲੈ ਕੇ ਤੇ ਮੁੜ ਕੇ ਇੱਕ ਦਿਨ ਬਾਅਦ ਚ ਵੀ ਆਏ ਘਰ ਚਲੋ ਆਂਦੇ ਪਿੰਨੇ ਹੀ ਅਸੀਂ ਨੇ ਕੋਈ ਗੱਲ ਕਰਦੇ ਪਰ ਹੁਣ ਇਹ ਪਤਾ ਨਹੀਂ ਨਾ ਹੁਣ ਇਸੇ ਰੰਜਿਸ਼ ਕੀ ਇਹਦੀ ਹੈਗੀ 21 ਸਾਲ ਕਰੋ ਸਾਹ ਮੀ ਗਿਆ 6 ਵਜੇ ਨੇ ਲਿਆ ਮੇਰਾ ਨਹੀਂ ਨਹੀਂ ਕੀ ਕਹਿ ਕੇ ਗਿਆ ਕੋਈ ਨਹੀਂ ਕਹਿੰਦੇ ਅੱਗੇ ਸੈਰ ਹੋ ਗਏ ਤੁਹਾਨੂੰ ਕਿਹਦੇ ਪਤਾ ਲੱਗਾ ਇਹ ਸਾਨੂੰ ਹੁਣ ਪਤਾ ਲੱਗਾ ਅਸੀਂ ਕੰਮ ਤੇ ਲੱਗੇ ਹੁਣ ਤੇ ਕੰਮ ਤੇ ਪਤਾ ਲੱਗਾ ਵੀ ਛੱਟਾਂ ਲੱਗੀਆਂ ਵੀ ਜਿਹਨੂੰ ਇੱਥੇ ਇੱਥੇ ਤੇ ਇਹਦੀ ਧੂਆ ਧੂਆ ਕੋਈ ਹੈ ਹਾਂਜੀ ਇਹ ਰਸਤੇ 'ਚ ਇਹ ਕੰਮ ਹੋਇਆ ਵਾ ਧੂਆ ਤਾਂ ਪਿੰਡ ਵੀ ਲੱਗੇ ਦੂਰ ਆ ਥੋੜੀ ਜਾ ਪਿੰਡ ਆ ਉਹ ਹਾਂਜੀ ਕੀ ਚੰਦੇ ਅਸੀਂ ਵੀ ਇਹਨਾਂ ਨੂੰ ਜਿੰਨਾ ਵੀ ਇਹਨਾਂ ਘਟਨਾ ਕੀਤੀ ਹੈ ਉਹਨਾਂ ਨੂੰ ਫੜਿਆ ਜਾਵੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਫੋਨ ਵੀ ਲੈ ਕੇ ਆਦਾ ਫੋਨ ਵੀ ਇਹਦਾ ਕੋਲ ਨਹੀਂ ਹੈ ਗਾਇਵਤ ਕੋਈ ਫੋਨ ਕੋਈ ਕੁਝ ਉਹਨਾਂ ਵੀ ਹੋਣਗੇ ਜਿੰਨਾ ਮਾਰਿਆ ਉਹਦੇ ਕੋਲ ਹੀ ਫੋਨ ਹੋ ਕੇ ਚਾਏ ਭਾਜੀ ਆਪਣਾ ਨਾਮ ਦੱਸੋ ਮੈਂ ਰਣਜੀਤ ਸਿੰਘ ਪਿੰਡ ਹਰਦੋ ਝੰਡੇ ਸਰਪੰਚ ਸਾਹਿਬ ਇਹ ਜੋ ਅੱਜ ਦਾ ਵਾਕਿਆ ਹੋਇਆ ਇੱਥੇ ਕਤਲ ਹੋ ਗਿਆ ਪਿੰਡ ਹਰਦੋ ਝੰਡੇ ਦਾ ਮੁੰਡਾ ਅਲੱਗ-ਪਗ ਉਮਰ 31 ਸਾਲ ਸਾਨੂੰ ਅੱਜ ਸਵੇਰ ਪਤਾ ਲੱਗਾ ਸਵੇਰੇ ਵੀ ਆ ਗੱਲ ਹੋ ਗਈ ਆ ਤੇ ਅਸੀਂ ਇੱਥੇ ਪਹੁੰਚ ਕੇ ਮੌਕਾ ਵੇਖਿਆ ਤੇ ਵਾਕਿਆ ਹੀ ਬੱਚੇ ਦੀ ਮਤਲਬ ਇਥੇ ਡੈਥ ਹੋ ਗਈ ਕਿੱਦਾਂ ਹੋਈ ਇਹ ਜਿਹੜਾ ਇਹ ਜੀ ਕੋਈ ਗੋਲੀ ਅਣਪਛਾਤਾ ਕੋਈ ਬੰਦਾ ਤਾਂ ਗੋਲੀ ਮਾਰ ਗਿਆ ਦਿਲ 'ਚ ਛਾਤੀ 'ਚ ਝਗੜੇ ਝਗੜਾ ਤੇ ਸਾਡੇ ਸਾਹਮਣੇ ਕੋਈ ਨਹੀਂ ਹੈ ਹੋ ਜਾਗਾ ਕੱਲ ਅਜੇ ਪਿੰਡ ਚੰਗਾਪੁਰਾ ਤੁਰਿਆ ਫਿਰਨ ਰਿਆ ਸੀ ਤੇ ਅੱਜ ਸਵੇਰੇ ਆ ਪਤਾ ਲੱਗਾ ਵੀ ਆ ਗੱਲ ਹੋ ਗਈ ਕੰਪਲੇਨ ਪੁਲਿਸ ਕੋ ਪਹੁੰਚ ਗਈ ਹੈ ਜੀ ਪੁਲਿਸ ਨੂੰ ਕਰਤੀ ਕੰਪਲੇਨ ਇਹ ਤੇ तकरीबन ਸਾਨੂੰ 9:30 ਵੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਡੈੱਡ ਬੋਡੀ ਹੈ ਇੱਥੇ ਆਪਣਾ ਪਿੰਡ ਦੇ ਨਜ਼ਦੀਕ ਜਿੱਥੇ ਬਾਈਪਾਸ ਬਣ ਰਿਹਾ ਅਸੀਂ ਹੁਣ ਮੌਕੇ ਤੇ ਪਹੁੰਚੇ ਇੱਥੇ ਮੇਰੀ ਟੀਮ ਪਹੁੰਚੀ ਹੈ ਐਸ ਐਚਓ ਸਾਹਿਬ ਸਿਵਲ ਲਾਈਨ ਤਾਂ ਮੌਕੇ ਤੇ ਹੀ ਰਿਪੋਰਟ ਕਰ ਰਹੇ ਹਾਂ ਇਹਦੇ ਵਿੱਚ ਇਹ ਵਿਜੇ ਆ son of ਸੁਲੱਖਣ ਸਿੰਘ ਹਰ ਦੋ ਘੰਟੇ ਦਾ ਰਹਿਣ ਵਾਲਾ ਜੀ ਇਹਦੀ ਡੈੱਡ ਬੋਡੀ ਹੈ ਇਨੀਸ਼ੀਅਲ ਅਸੀਂ ਇਨਵੈਸਟੀਗੇਸ਼ਨ ਕੀਤੀ ਥੋੜੀ ਜੀ ਉਹਦੀ ਛਾਤੀ 'ਚ ਗੋਲੀ ਹੈ ਜੀ ਲੈਫਟ ਸਾਈਡ ਤੇ